ਅੱਜ ਅਸੀਂ ਗੱਲ ਕਰ ਰਹੇ ਹਾਂ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਦੀ ਤੇ ਉਹਨਾਂ ਦੇ ਖਿਲਾਫ ਜਿਹੜਾ ਕੇਸ ਰਜਿਸਟਰ ਕੀਤਾ ਗਿਆ। ਕੀ ਉਹਨਾਂ ਨੂੰ ਇਹੋ ਜਿਹਾ ਬਿਆਨ ਦੇਣਾ ਚਾਹੀਦਾ ਸੀ ਪ੍ਰਤਾਪ ਸਿੰਘ ਬਾਜਵਾ ਨੂੰ, ਜਿਹੋ ਜਿਹਾ ਉਹਨਾਂ ਬਿਆਨ ਬੰਬਾਂ ਬਾਰੇ ਦਿੱਤਾ ਵਾ? ਤੇ ਜੇ ਉਹਨਾਂ ਨੇ ਬਿਆਨ ਦੇ ਵੀ ਦਿੱਤਾ ਸੀ ਤੇ ਕੀ ਸਰਕਾਰ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਸੀ? ਇਹ ਅੱਜ ਦਾ ਮਸਲਾ ਵਾ। ਮੇਰਾ ਮੰਨਣਾ ਵਾ ਕਿ ਸਿਆਸੀ ਲੀਡਰਾਂ ਨੂੰ ਫਾਲਤੂ ਬਿਆਨਬਾਜ਼ੀ, ਗੈਰ ਜ਼ਿੰਮੇਵਾਰਾਨਾ ਬਿਆਨਬਾਜ਼ੀ ਤੋਂ ਗੁਰੇਜ਼ ਕਰਨੇ ਚਾਹੀਦੇ ਆ। ਇਹ ਲੀਡਰਾਂ ਦੀ ਆਦਤ ਬਣ ਚੁੱਕੀ ਹੈ, ਸਾਰੇ ਪਾਰਟੀਆਂ ਦੇ ਲੀਡਰ ਬਿਆਨ ਇਦਾਂ ਦੇ ਦਿੰਦੇ ਆ। ਮੈਨੂੰ ਯਾਦ ਹੈ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਉਦੋਂ ਬਿਕਰਮ ਸਿੰਘ ਮਜੀਠੀਆ ਬਾਰੇ ਕਈ ਤਰ੍ਹਾਂ ਦੇ ਬਿਆਨ ਦਿੰਦੇ ਸੀ ਵੀ ਨਸ਼ੇ ਦਾ ਤਸਕਰ ਆ, ਇਹਨੂੰ ਕਾਲਰ ਤੋਂ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਅੰਦਰ ਸੁੱਟਾਂਗੇ। ਔਰ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਸਾਰੇ ਪਾਰਟੀ ਦੇ ਜਿਹੜੇ ਲੀਡਰ ਨੇ, ਜਿੱਥੇ ਜਿੱਥੇ ਵੀ ਉਹ ਭਾਸ਼ਣ ਦਿੰਦੇ ਆ, ਉਹ ਇਹ ਉਹੀ ਕਿਹਾ ਕਰਨ। ਮੈਨੂੰ ਯਾਦ ਹੈ ਉਦੋਂ ਅਸੀਂ ਕੁਝ ਲੀਡਰਾਂ ਨੇ ਕਿਹਾ ਸੀ ਵੀ ਆਪਾਂ ਇਦਾਂ ਦੇ ਸਟਰੋਂਗ ਬਿਆਨ ਕਿਉਂ ਦਿੰਦੇ ਆ ਜਿਹਨੂੰ ਆਪਾਂ ਪਤਾ ਨਹੀਂ ਸਾਬਤ ਕਰ ਸਕਣਾ ਕਿ ਨਹੀਂ ਕਰ ਸਕਣਾ। ਲੇਕਿਨ ਉਦੋਂ ਸਭ ਨੇ ਇਹ ਬਿਆਨ ਦਿੱਤੇ ਔਰ ਬਾਅਦ ਦੇ ਵਿੱਚ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਸਾਬਕਾ ਮੁੱਖ ਮੰਤਰੀ ਦਿੱਲੀ ਨੂੰ ਇਹਦੇ ਵਾਸਤੇ ਮਾਫੀ ਵੀ ਮੰਗਣੀ ਪਈ ਸੀ। ਉਸ ਤੋਂ ਬਾਅਦ ਆ ਪਿੱਛੇ ਜੇ ਆਤਿਸ਼ੀ ਜਿਹੜੇ ਮੁੱਖ ਮੰਤਰੀ ਨੇ ਦਿੱਲੀ ਦੇ ਰਹੇ ਨੇ, ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਕਿਹਾ ਸੀ ਕਿ ਹਰਿਆਣਾ ਵਾਲੇ ਜ਼ਹਿਰ ਘੋਲ ਕੇ ਜਮਨਾ ਦੇ ਪਾਣੀ ਦੇ ਵਿੱਚ ਦਿੱਲੀ ਭੇਜ ਰਹੇ ਆ। ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਹੈ। ਇਹ ਕਹੋ ਵੀ ਪੋਲਿਊਟਡ ਵਾਟਰ ਦਿੱਲੀ ਨੂੰ ਪਹੁੰਚ ਰਿਹਾ ਵਾ, ਪਰ ਇਹੋ ਜਿਹਾ ਗੱਲ ਕਿਉਂ ਕਰਨੀ? ਔਰ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਕਿਹਾ ਵੀ ਇਹ ਪਾਣੀ ਦੀ ਦੇ ਸਿਆਸਤ ਤੇ ਅੱਤਵਾਦ ਹੋ ਰਿਹਾ, ਪਾਣੀ ਦਾ ਅੱਤਵਾਦ ਜਿਹੜਾ ਵਾ ਇਹ ਇਸ ਵੇਲੇ ਬੀਜੇਪੀ ਸਰਕਾਰ ਜਿਹੜੀ ਆ ਕਰ ਰਹੀ ਹੈ। ਹੁਣ ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਇਸ ਬਿਆਨ ਇਸ ਤਰ੍ਹਾਂ ਸ਼ਾਇਦ ਨਹੀਂ ਸੀ ਦੇਣਾ ਚਾਹੀਦਾ, ਔਰ ਜੇ ਉਹਨਾਂ ਨੇ ਅਖਬਾਰ ਤੋਂ ਪੜ੍ਹ ਕੇ ਦਿੱਤਾ ਵਾ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਅਖਬਾਰਾਂ ਦੇ ਵਿੱਚ ਇਹ ਰਿਪੋਰਟ ਹੋ ਰਿਹਾ ਵਾ, ਔਰ ਜੇ ਉਹਨਾਂ ਦੇ ਕੋਈ ਹੋਰ ਕੋਈ ਸੋਰਸਸ ਨੇ ਤੇ ਮੇਰੇ ਖਿਆਲ ਉਹਨੂੰ ਥੋੜ੍ਹਾ ਬਹੁਤ ਹੋਰ ਇਨਫੋਰਮੇਸ਼ਨ ਨਾਲ ਇਹ ਬਿਆਨ ਪੇਸ਼ ਕਰਨਾ ਚਾਹੀਦਾ ਸੀ। ਪਰ ਫਿਰ ਵੀ ਜੋ ਵੀ ਉਹਨਾਂ ਬਿਆਨ ਦਿੱਤਾ ਵਾ, ਫੰਡਾਮੈਂਟਲ ਰਾਈਟ ਹੈ ਬੰਦੇ ਨੂੰ ਆਪਣੀ freedom of right, freedom of speech and expression ਦੀ, ਸੋ ਉਹਦੇ ਤੇ ਕੇਸ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਬਿਲਕੁਲ ਨਹੀਂ ਬਣਦਾ। ਸਿਆਸੀ ਲੀਡਰ ਬਹੁਤ ਤਰ੍ਹਾਂ ਦੇ ਬਿਆਨ ਦਿੰਦੇ ਨੇ ਔਰ ਜੇ ਆਪਾਂ ਇਦਾਂ ਦੇ ਕੇਸ ਰਜਿਸਟਰ ਕਰਨ ਲੱਗ ਪਏ ਤੇ ਇਹ ਤੇ ਕੇਸਾਂ ਦਾ ਦੀ ਦੀ ਝੜੀ ਲੱਗ ਜੂਗੀ। ਔਰ ਫਿਰ ਉਹਦੇ ਵਿੱਚ ਮੁੱਖ ਮੰਤਰੀ ਵੱਲੋਂ ਪੁਰਾਣੇ ਮਸਲੇ ਜੀ ਤੁਹਾਡੇ ਪਾਕਿਸਤਾਨ ਨਾਲ ਸੰਬੰਧ ਆ, ਇਹ ਕੀ, ਇਹ ਤੇ ਫਾਲਤੂ ਬਿਆਨਬਾਜ਼ੀ, ਇਦਾਂ ਦਾ ਕੀ ਫਾਇਦਾ? ਔਰ ਹੁਣ ਕਈ ਵਾਰਾਂ ਬਹੁਤ ਸਾਰੇ ਭਗਵੰਤ ਮਾਨ ਬਾਰੇ ਵੀ ਉਹਨਾਂ ਦੀਆਂ ਪੁਰਾਣੀਆਂ ਗੱਲਾਂ ਯਾਦ ਕਰ ਕਰਕੇ ਬਿਆਨ ਦੇ ਦਿੰਦੇ ਨੇ, ਉਹ ਵੀ ਨਹੀਂ ਕਰਨੇ ਚਾਹੀਦੇ। ਸਿਆਸੀ ਲੀਡਰਾਂ ਨੂੰ ਜੇ ਅੱਜ ਸਿਆਸੀ ਲੀਡਰ ਜੋ ਜਿਹੋ ਜਿਹੇ ਬਿਆਨ ਦਿੰਦੇ ਨੇ ਉਹਨਾਂ ਦੇ ਖਿਲਾਫ ਜੇ ਕਾਰਵਾਈ ਆਪਾਂ ਕਰਦੇ ਹਾਂ ਤੇ ਕੱਲ੍ਹ ਨੂੰ ਉਹਨਾਂ ਦੇ ਖਿਲਾਫ ਵੀ ਜਦੋਂ ਸਰਕਾਰ ਬਦਲੂਗੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋ ਜੂਗੀ। ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਪੁਲਿਸ ਨੂੰ ਵੀ ਬਿਲਕੁਲ ਘੋਖ ਕਰਕੇ ਕੇਸ ਰਜਿਸਟਰ ਕਰਨਾ ਚਾਹੀਦਾ ਵਾ, ਬੇਸਿਕ ਪ੍ਰੀਲਿਮਿਨਰੀ ਇਨਕੁਆਇਰੀ ਜ਼ਰੂਰ ਕਰਨੀ ਚਾਹੀਦੀ ਆ, ਔਰ ਜੇ ਉਹਨੂੰ ਸਿਆਸੀ ਤੌਰ ਤੇ ਕੋਈ ਹੁਕਮ ਹੁੰਦੇ ਆ ਤਾਂ ਉਹਨਾਂ ਨੂੰ ਇਨਸਿਸਟ ਕਰਨਾ ਚਾਹੀਦਾ ਵੀ ਸਾਨੂੰ ਲਿਖਤੀ ਰੂਪ ਦੇ ਵਿੱਚ ਹਦਾਇਤਾਂ ਭੇਜੋ ਵੀ ਆਹ ਕੇਸ ਰਜਿਸਟਰ ਕਰਨਾ ਬਣਦਾ। ਪਹਿਲਾਂ ਉਹ ਅੰਦਾਜ਼ਾ ਲਾਉਣ ਵੀ ਇਹਦਾ ਕੇਸ ਬਣਦਾ ਵੀ ਹੈ, ਕਿਉਂਕਿ ਜੇ ਅੱਜ ਉਹ ਸਿਆਸੀ ਲੀਡਰ ਦੇ ਖਿਲਾਫ ਕੇਸ ਦਰਜ ਕਰ ਰਹੇ ਨੇ ਤੇ ਕੱਲ੍ਹ ਨੂੰ ਪ੍ਰੈਸ ਦੇ ਖਿਲਾਫ ਵੀ ਕਰਨਾ ਪਊਗਾ।
ਜੋ ਸਹੀ ਨਹੀਂ ਹੋਊਗਾ, ਕਿਉਂਕਿ ਕਾਨੂੰਨ ਤੇ ਉਹੀ ਆ। ਇੰਡੀਆ ਦੇ ਵਿੱਚ ਜਿਵੇਂ ਅਮਰੀਕਾ ਦੇ ਵਿੱਚ ਫਸਟ ਅਮੈਂਡਮੈਂਟ ਆ, ਜਿਹਦੇ ਕਰਕੇ ਪ੍ਰੈਸ ਨੂੰ ਇੱਕ ਸਰਟਨ ਫਰੀਡਮ ਆ, ਉਹ ਇੰਡੀਆ ਦੇ ਵਿੱਚ ਉਹ ਫਰੀਡਮ ਹੈ ਨਹੀਂ। ਇਹ ਠੀਕ ਆ ਕਿ ਨਾਰਮਲੀ ਪ੍ਰੈਸ ਨੂੰ ਨਹੀਂ ਪੁੱਛਦਾ ਵੀ ਤੁਹਾਡੇ ਤੁਹਾਡੇ ਸੋਰਸ ਕੀ ਨੇ। ਸੋ ਕਹਿਣ ਦਾ ਮਤਲਬ ਇਹ ਆ ਵੀ ਇਹੋ ਜਿਹੀਆਂ ਚੀਜ਼ਾਂ ਤੋਂ, ਇਹੋ ਜਿਹੀ ਬਿਆਨਬਾਜ਼ੀ ਤੋਂ, ਇਹੋ ਜਿਹੇ ਕੇਸ ਰਜਿਸਟਰ ਕਰਨ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਇਹਦੇ ਉੱਪਰ ਸੁਪਰੀਮ ਕੋਰਟ ਦੀਆਂ ਬਹੁਤ ਹਦਾਇਤਾਂ ਵਾ। ਸੁਪਰੀਮ ਕੋਰਟ ਨੇ ਬੜੀ ਵਾਰੀ ਕਿਹਾ ਵਾ ਕਿ ਸਿਆਸੀ ਲੀਡਰਾਂ ਨੂੰ ਉਹਨਾਂ ਦੇ ਖਿਲਾਫ ਜੇ ਕੋਈ ਬਿਆਨ ਦਿੰਦਾ ਵਾ, ਸਰਕਾਰ ਦੇ ਖਿਲਾਫ ਬਿਆਨ ਦਿੰਦਾ, ਤੇ ਬਹੁਤਾ ਟੱਚੀ ਹੋਣ ਦੀ ਲੋੜ ਨਹੀਂ। ਤੁਹਾਨੂੰ ਯਾਦ ਹੋਣਾ ਪਿਛਲੇ ਸਾਲ ਸ਼ਸ਼ੀ ਥਰੂਰ ਨੇ, ਕੋਈ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਬਿਆਨ ਮੋਦੀ ਸਾਹਿਬ ਦੇ ਬਾਰੇ ਦਿੱਤਾ ਸੀ, ਡਿਫੇਮੇਟਰੀ ਸੀ, ਲੇਕਿਨ ਸੁਪਰੀਮ ਕੋਰਟ ਨੇ ਉਹਨਾਂ ਨੂੰ ਰਾਹਤ ਦਿੱਤੀ, ਉਹ ਸਟੇ ਕਰਤਾ। ਸੋ ਕਹਿਣ ਦਾ ਮਤਲਬ ਇਹ ਆ ਵੀ ਸਿਆਸੀ ਲੀਡਰ ਇੱਕ ਦੂਜੇ ਬਾਰੇ ਬਿਆਨ ਦਿੰਦੇ ਰਹਿੰਦੇ ਆ, ਵੈਸੇ ਤੇ ਗੁਰੇਜ਼ ਕਰਨਾ ਚਾਹੀਦਾ ਉਹਨਾਂ ਨੂੰ, ਪਰ ਇਹਦੇ ਤੇ ਕੋਈ ਬਹੁਤਾ ਟੱਚੀ ਹੋਣ ਦੀ ਲੋੜ ਨਹੀਂ। ਪੰਜਾਬ ਦੇ ਵਿੱਚ ਅਮਨ ਕਾਨੂੰਨ ਵਿਵਸਥਾ ਦੇ ਉੱਤੇ ਚਿੰਤਾ ਜਤਾਈ ਜਾ ਰਹੀ ਆ ਔਰ ਸਰਕਾਰ ਨੂੰ ਇਹਨਾਂ ਦੇ ਉੱਤੇ, ਸਿਆਸੀ ਲੀਡਰਾਂ ਦੇ ਉੱਤੇ, ਮੀਡੀਆ ਦੇ ਉੱਤੇ ਜਾਂ ਕਿਸੇ ਹੋਰ ਤੇ ਕੇਸ ਦਰਜ ਕਰਨ ਦੀ ਬਜਾਏ ਅਮਨ ਕਾਨੂੰਨ ਵਿਵਸਥਾ ਨੂੰ ਕੰਟਰੋਲ ਕਰਨ ਵੱਲ ਜਾਣਾ ਚਾਹੀਦਾ ਵਾ। ਆਪਣੀ ਇੰਟੈਲੀਜੈਂਸ ਡਿਪਾਰਟਮੈਂਟ ਨੂੰ ਹੋਰ ਤਕੜਾ ਕਰੀਏ, ਆਪਣੀ ਇਨਵੈਸਟੀਗੇਸ਼ਨ ਵਿੰਗ ਨੂੰ ਹੋਰ ਸਟਰੈਂਥਨ ਕਰੀਏ। ਇਹਨਾਂ ਮਸਲਿਆਂ ਵੱਲ ਧਿਆਨ ਦੇਣ ਦੀ ਲੋੜ ਆ, ਨਾ ਕਿ ਆਪਾਂ ਸਿਆਸੀ ਲੀਡਰਾਂ ਦੇ ਖਿਲਾਫ ਕਾਰਵਾਈ ਕਰੀਏ। ਸਿਆਸੀ ਲੀਡਰ ਜਿਹੜੇ ਖਾਸ ਕਰਕੇ ਲੀਡਰ ਆਫ ਆਪੋਜੀਸ਼ਨ ਹੁੰਦਾ ਵਾ ਜਾਂ ਐਮਐਲਏ ਹੁੰਦੇ ਆ, ਜਦੋਂ ਕੋਈ ਬਿਆਨ ਦਿੰਦੇ ਨੇ ਤਾਂ ਉਹਨਾਂ ਨੂੰ ਸੱਦ ਕੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਗੁਫ਼ਤਗੂ ਕਰਨੀ ਚਾਹੀਦੀ ਹੈ, ਵਿਚਾਰ ਵਟਾਂਦਰਾ ਕਰਨਾ ਚਾਹੀਦਾ ਵਾ ਔਰ ਕਈ ਮਸਲਿਆਂ ਤੇ ਸ਼ਾਇਦ ਸਰਕਾਰ ਨੂੰ, ਵਿਰੋਧੀ ਧਿਰਾਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ।